ਇੱਕ ਕਹਾਣੀ ਸੁਣਾਉਂਦੇ ਹਾਂ ਤੁਹਾਨੂੰ ਅੱਜ। ਇੱਕ ਪਿੰਡ ਦੇ ਵਿੱਚ ਇੱਕ ਗਧਾ ਸੀਗਾ ਔਰ ਉਹ ਗਧਾ ਬਹੁਤ ਵਫਾਦਾਰ ਸੀਗਾ, ਆਪਣੇ ਮਾਲਕ ਦਾ ਬਹੁਤ ਵਫਾਦਾਰ ਸੀ। ਪਿੰਡ ਵਾਲੇ ਲੋਕਾਂ ਦਾ ਕੰਮ ਵੀ ਬਹੁਤ ਕਰ ਦਿੰਦਾ ਹੁੰਦਾ ਸੀਗਾ। ਮੈਂ ਕਹਿੰਦਾ ਕੋਈ ਵੀ ਪਿੰਡ ਦਾ ਬੰਦਾ ਉਸ ਨੂੰ ਕੰਮ ਕਹਿੰਦਾ ਸੀ, ਉਹ ਕੰਮ ਕਰਦਾ ਸੀਗਾ ਔਰ ਬੜਾ ਸੇਵਾਦਾਰ ਗਧਾ ਸੀਗਾ। ਸਾਰੇ ਪਿੰਡ ਦੇ ਵਿੱਚ ਉਹਦੀ ਮਿਹਨਤ ਦੀ ਚਰਚਾ ਹੋਇਆ ਕਰਦੀ ਸੀ, ਸਾਰੇ ਲੋਕ ਉਸ ਦੇ ਗੁਣ ਗਾਉਂਦੇ ਸੀਗੇ। ਇੱਕ ਵਾਰ ਕੀ ਹੋਇਆ ਕਿ ਉਹ ਗਧਾ ਖੂਹ ਦੇ ਵਿੱਚ ਗਿਰ ਗਿਆ ਔਰ ਖੂਹ ਦੇ ਵਿੱਚ ਗਿਰ ਗਿਆ। ਪਿੰਡ ਦੇ ਵਿੱਚ ਰੌਲਾ ਪੈ ਗਿਆ ਕਿ ਉਹ ਗਧਾ ਖੂਹ 'ਚ ਗਿਰ ਗਿਆ ਔਰ ਪਿੰਡ ਦੇ ਲੋਕਾਂ ਨੇ ਰੌਲਾ ਪਾਇਆ ਕਿ ਗਧਾ ਖੂਹ 'ਚ ਗਿਰ ਗਿਆ, ਹੁਣ ਖੂਹ ਦਾ ਪਾਣੀ ਪੀਣ ਯੋਗ ਨਹੀਂ ਰਿਹਾ, ਹੁਣ ਉਹ ਪਾਣੀ ਪੀਣ ਯੋਗ ਨਹੀਂ ਰਿਹਾ, ਲੋਕ ਉਸ ਨੂੰ ਪੀ ਨਹੀਂ ਸਕਦੇ। ਇਸ ਗੱਲ ਦੀ ਮੁਨਿਆਦੀ ਕੀਤੀ ਕਿ ਗਧਾ ਖੂਹ ਦੇ ਵਿੱਚ ਗਿਰ ਗਿਆ। ਪਿੰਡ ਦੀ ਪੰਚਾਇਤ ਸੱਦੀ ਗਈ ਕਿ ਉਸ ਖੂਹ ਦਾ ਹੁਣ ਕੀ ਕਰੀਏ, ਕਿਵੇਂ ਅਸੀਂ ਜਿਹੜਾ ਉਸ ਪਾਣੀ ਨੂੰ ਪੀਣ ਯੋਗ ਬਣਾਉਣ ਲਈ। ਲੋਕਾਂ ਨੂੰ ਗਧੇ ਦਾ ਫਿਕਰ ਘੱਟ ਸੀਗਾ, ਪਾਣੀ ਦਾ ਫਿਕਰ ਜ਼ਿਆਦਾ ਸੀਗਾ, ਖੂਹ ਦਾ ਫਿਕਰ ਜ਼ਿਆਦਾ ਸੀਗਾ। ਖੂਹ ਨੂੰ ਬਹਾਲ ਕਰਨ ਦੇ ਲਈ ਮੀਟਿੰਗ ਸੱਦੀ ਗਈ। ਪੰਚਾਇਤ ਨੇ ਫੈਸਲਾ ਲਿਆ ਕਿ ਇਹ ਖੂਹ ਦਾ ਪਾਣੀ ਹੁਣ ਪੀਣ ਯੋਗ ਨਹੀਂ ਰਿਹਾ, ਇਸ ਕਰਕੇ ਖੂਹ ਨੂੰ ਪੂਰ ਦਿੱਤਾ ਜਾਵੇ, ਮਿੱਟੀ ਨਾਲ ਭਰ ਦਿੱਤਾ ਜਾਵੇ, ਗਧਾ ਵਿੱਚ ਹੀ ਆਪਣਾ ਦਬ ਜਾਏਗਾ ਜੀ। ਗਧੇ ਨੂੰ ਕੱਢਣ ਦੀ ਕਾਸਟ ਬਹੁਤ ਪੈਣੀ, ਬੜਾ ਮੁਸ਼ਕਲ ਹੈ। ਪਿੰਡ ਦੇ ਲੋਕਾਂ ਨੇ ਫੈਸਲਾ ਲਿਆ ਔਰ ਉਹਨਾਂ ਨੇ ਉਸ ਖੂਹ ਦੇ ਵਿੱਚ ਮਿੱਟੀ ਪਾਉਣੀ ਸ਼ੁਰੂ ਕਰ ਦਿੱਤੀ। ਹਰੇਕ ਪਿੰਡ ਦਾ ਬੰਦਾ ਜਿਨ੍ਹਾਂ ਦੀ ਉਹ ਸੇਵਾ ਕਰਦਾ ਸੀਗਾ, ਉਹ ਗਧਾ ਸੇਵਾਦਾਰ ਸੀ, ਜਿਨ੍ਹਾਂ ਦੇ ਕੰਮ ਕਰਦਾ ਸੀ, ਜਿਨ੍ਹਾਂ ਪ੍ਰਤੀ ਵਫਾਦਾਰ ਸੀ, ਉਹ ਮਿੱਟੀ ਦੀਆਂ ਬਾਲਟੀਆਂ, ਮਿੱਟੀ ਦੇ ਤਸਲੇ, ਮਿੱਟੀ ਦੀਆਂ ਬੋਰੀਆਂ ਭਰ ਭਰ ਕੇ ਲੈ ਕੇ ਆਏ ਅਤੇ ਖੂਹ ਦੇ ਵਿੱਚ ਸਿੱਟਣੀਆਂ ਸ਼ੁਰੂ ਕਰ ਦਿੱਤੀਆਂ। ਗਧਾ ਵਿਚਾਰਾ ਘਬਰਾ ਗਿਆ ਤੇ ਦੁਖੀ ਵੀ ਹੋਇਆ ਬਹੁਤ ਜ਼ਿਆਦਾ ਕਿ ਇਹ ਲੋਕ ਜਿਨ੍ਹਾਂ ਦੀ ਮੈਂ ਇੰਨੀ ਸੇਵਾ ਕਰਦਾ ਰਿਹਾ, ਅੱਜ ਮੇਰੇ ਉੱਤੇ ਮਿੱਟੀ ਸਿੱਟ ਰਹੇ ਨੇ ਤੇ ਮੈਨੂੰ ਖੂਹ ਦੇ ਵਿੱਚ ਦੱਬਣਾ ਚਾਹੁੰਦੇ ਆ। ਉਸਨੇ ਹਰ ਇੱਕ ਅੱਗੇ ਬੇਨਤੀ ਕੀਤੀ, ਹਾੜੇ ਲਏ, ਬੇਨਤੀਆਂ ਕੀਤੀਆਂ, ਅਰਜ਼ੋਈਆਂ ਕੀਤੀਆਂ ਕਿ ਮੈਂ ਤੁਹਾਡਾ ਸੇਵਾਦਾਰ ਰਿਹਾ ਹਮੇਸ਼ਾ, ਮੈਂ ਪਿੰਡ ਦੇ ਹਰੇਕ ਬੰਦੇ ਦਾ, ਹਰੇਕ ਜੀਅ ਦਾ, ਹਰੇਕ ਘਰ ਦਾ ਕੰਮ ਕਰਦਾ ਰਿਹਾ, ਅੱਜ ਤੁਸੀਂ ਮੈਨੂੰ ਇਸ ਖੂਹ ਦੇ ਵਿੱਚ ਮੇਰੇ ਉੱਤੇ ਮਿੱਟੀ ਪਾ ਕੇ ਖੂਹ ਨੂੰ ਪੂਰ ਰਹੇ ਹੋ ਤੇ ਮੈਨੂੰ ਵਿੱਚ ਦਬਾ ਰਹੇ ਹੋ, ਮੈਂ ਮਰ ਜਾਵਾਂਗਾ। ਉਸਨੇ ਬਹੁਤ ਹਾੜੇ ਲਏ, ਕਿਸੇ ਨੇ ਉਸਦੀ ਕੋਈ ਗੱਲ ਨਾ ਸੁਣੀ, ਕਿਸੇ ਨੇ ਉਸ ਤੇ ਤਰਸ ਨਹੀਂ ਖਾਧਾ। ਲੇਕਿਨ ਉਹ ਗਧਾ ਜਿਹੜਾ ਹੈ ਉਸ ਦੇ ਉੱਤੇ ਉਹ ਮਿੱਟੀ ਸਾਰੇ ਸਿੱਟਦੇ ਹੀ ਚਲੇ ਗਏ, ਸਿੱਟਦੇ ਹੀ ਚਲੇ ਗਏ। ਜਦੋਂ ਮਿੱਟੀ ਸਿੱਟੀ ਜਾ ਰਹੀ ਸੀ, ਥੋੜ੍ਹੀ ਦੇਰ ਬਾਅਦ ਗਧੇ ਦੇ ਦਿਮਾਗ ਦੇ ਵਿੱਚ ਇੱਕ ਗੱਲ ਆਈ। ਜਦੋਂ ਮਿੱਟੀ ਸਿੱਟੀ ਜਾ ਰਹੀ ਸੀ, ਗਧੇ ਨੇ ਆਪਣੇ ਸਰੀਰ ਨੂੰ ਹਿਲਾਉਣਾ ਸ਼ੁਰੂ ਕਰ ਦਿੱਤਾ। ਜਿਵੇਂ ਜਿਵੇਂ ਉਹ ਮਿੱਟੀ ਸਿੱਟ ਰਹੇ ਸੀ ਤਾਂ ਗਧਾ ਇਸ ਤਰ੍ਹਾਂ ਕਰਕੇ ਆਪਣੇ ਸਰੀਰ ਨੂੰ ਹਿਲਾ ਰਿਹਾ ਸੀਗਾ ਔਰ ਮਿੱਟੀ ਹੇਠਾਂ ਗਿਰਦੀ ਗਈ। ਲੋਕ ਮਿੱਟੀ ਸਿੱਟਦੇ ਰਹੇ, ਉਹ ਹਿਲਦਾ ਰਿਹਾ, ਮਿੱਟੀ ਸਿੱਟਦੇ ਰਹੇ, ਮਿੱਟੀ ਹੇਠਾਂ ਜਾਂਦੀ ਰਹੀ। ਗਧਾ ਹਰ ਬਾਲਟੀ ਜਦੋਂ ਉਸ 'ਤੇ ਗਿਰਦੀ ਸੀ, ਹਰ ਤਸਲਾ ਬੋਰੀ ਉਸ 'ਤੇ ਗਿਰਦੀ ਸੀ ਮਿੱਟੀ ਦੀ ਭਰੀ ਹੋਈ, ਗਧਾ ਆਪਣੇ ਆਪ ਨੂੰ ਹਿਲਾਉਂਦਾ ਸੀਗਾ ਔਰ ਹਿਲਾਉਂਦੇ ਹਿਲਾਉਂਦੇ ਜਿਹੜਾ ਉਹ ਮਿੱਟੀ ਹੇਠਾਂ ਚਲੀ ਜਾਂਦੀ ਸੀ। ਸ਼ਾਮ ਤੱਕ ਲੋਕਾਂ ਨੇ ਉਸ ਖੂਹ ਨੂੰ ਪੂਰ ਦਿੱਤਾ ਤੇ ਗਧਾ ਮਿੱਟੀ ਦੇ ਬਾਹਰ ਆ ਗਿਆ। ਆਹ ਹੈ ਕਹਾਣੀ ਛੋਟੀ ਜਿਹੀ।
ਪੰਜਾਬੀਓ, ਹਰਕਤ ਦੇ ਵਿੱਚ ਬਰਕਤ ਹੈ। ਅਸਲ ਗੱਲ ਹੈ, ਜਦੋਂ ਅਸੀਂ ਹਰਕਤ ਕਰਦੇ ਹਾਂ ਤਾਂ ਬਰਕਤ ਹੁੰਦੀ ਹੁੰਦੀ ਹੈ। ਸਿਆਣੇ ਕਹਿੰਦੇ ਆ ਕਿ ਹਰਕਤ ਦੇ ਵਿੱਚ ਬਰਕਤ ਹੈ, ਇਹ ਸਹੀ ਗੱਲ ਹੈ। ਗਧਾ ਜੇਕਰ ਹੌਸਲਾ ਢਾਹ ਕੇ ਬੈਠ ਜਾਂਦਾ, ਨਿਰਾਸ਼ ਹੋ ਕੇ ਬੈਠ ਜਾਂਦਾ, ਸ਼ਾਇਦ ਉਹ ਦਬ ਜਾਂਦਾ, ਲੇਕਿਨ ਉਸਨੇ ਹਰਕਤ ਜਾਰੀ ਰੱਖੀ। ਆਪਣੇ ਉਹਨਾਂ ਹਾਲਾਤਾਂ ਦੇ ਵਿੱਚ ਵੀ ਜਦੋਂ ਪਿੰਡ ਦਾ ਹਰੇਕ ਵਿਅਕਤੀ ਉਸ ਦਾ ਸਾਥ ਛੱਡ ਗਿਆ, ਉਹਨਾਂ ਹਾਲਾਤਾਂ ਦੇ ਵਿੱਚ ਵੀ ਜਦੋਂ ਜਿਨ੍ਹਾਂ ਦੇ ਪ੍ਰਤੀ ਉਹ ਵਫਾਦਾਰ ਸੀ, ਜਿਨ੍ਹਾਂ ਦੀ ਸੇਵਾ ਕਰਦਾ ਸੀ, ਉਹ ਵੀ ਉਹਦਾ ਸਾਥ ਛੱਡ ਗਏ, ਉਹ ਵੀ ਉਸ ਨੂੰ ਮਾਰਨ ਦੇ ਲਈ ਮਜਬੂਰ ਹੋ ਗਏ ਜਾਂ ਉਹਨੂੰ ਮਾਰਨ ਲੱਗ ਪਏ, ਉਸ ਨੂੰ ਦੱਬਣ ਲੱਗ ਪਏ ਖੂਹ ਦੇ ਵਿੱਚ। ਔਰ ਉਸ ਸਮੇਂ ਦੇ ਦੌਰਾਨ ਗਧੇ ਨੇ ਦੇਖੋ ਕਿੰਨਾ ਕੰਮ ਕੀਤਾ ਕਿ ਉਸਨੇ ਹਰਕਤ ਰੱਖੀ ਤੇ ਉਸ ਹਰਕਤ ਕਰਕੇ ਉਹ ਜਦੋਂ ਖੂਹ ਪੂਰ ਲਿਆ ਗਿਆ, ਉਹ ਆਰਾਮ ਦੇ ਨਾਲ ਪਲਾਕੀ ਮਾਰ ਕੇ ਖੂਹ ਤੋਂ ਬਾਹਰ ਆ ਗਿਆ। ਸਾਡੀਆਂ ਮੁਸੀਬਤਾਂ, ਸਾਡੀਆਂ ਤੰਗੀਆਂ, ਸਾਡੀਆਂ ਜਿਹੜੀਆਂ ਜ਼ਿੰਦਗੀ ਦੇ ਵਿੱਚ ਅਸੀਂ ਕਦੀ ਨਿਰਾਸ਼ਾ ਆਉਂਦੀ ਹੈ, ਉਹ ਸਾਡੇ ਲਈ ਵਰਦਾਨ ਸਾਬਤ ਹੋ ਸਕਦੀ ਹੈ। ਦੇਖੋ, ਗੱਲ ਇਹ ਹੈ ਕਿ ਮੇਰਾ ਮੰਨਣਾ ਹੈ ਨਿੱਜੀ ਤੌਰ ਤੇ, ਤੁਸੀਂ ਵੀ ਇਸ ਗੱਲ ਨਾਲ ਸ਼ਾਇਦ ਸਹਿਮਤ ਹੋਵੋਗੇ ਕਿ ਜਿਹੜੀਆਂ ਸਾਡੀਆਂ ਵਿਪਤਾਵਾਂ ਹੁੰਦੀਆਂ ਨੇ, ਜਿਹੜੀਆਂ ਸਾਡੀ ਜੀਵਨ 'ਚ ਮੁਸੀਬਤਾਂ ਆਉਂਦੀਆਂ ਨੇ, ਉਹ ਹਨੇਰਾ ਲੈ ਕੇ ਆਉਂਦੀਆਂ ਨੇ। ਔਰ ਹਨੇਰਾ ਇੱਕ ਅਜਿਹੀ ਚੀਜ਼ ਹੈ, ਉਸ ਤੋਂ ਬਾਅਦ ਚਾਨਣ ਹੁੰਦਾ ਹੀ ਹੈ। ਰਾਤ ਇੱਕ ਅਜਿਹੀ ਚੀਜ਼ ਹੈ ਜਿਸ ਤੋਂ ਬਾਅਦ ਸਵੇਰ ਨੇ ਆਉਣਾ ਹੀ ਆਉਣਾ ਹੈ। ਹਰੇਕ ਦੁਨੀਆ ਦੀ ਚੀਜ਼ ਜਿਹੜੀ ਹੈ ਹਨੇਰੇ 'ਚ ਉਪਜਦੀ ਹੈ। ਜਿਹੜਾ ਬੀਜ ਵੀ ਹੈ ਨਾ, ਜਿਹੜਾ ਅਸੀਂ ਮਿੱਟੀ ਦੇ ਵਿੱਚ ਪਾਉਂਦੇ ਹਾਂ, ਜੇਕਰ ਉਸ ਨੂੰ ਲਾਈਟ ਲੱਗ ਜਾਵੇ ਨਾ, ਰੋਸ਼ਨੀ ਲੱਗ ਜਾਵੇ, ਤਾਂ ਉਹ ਪੁੰਗਰ ਨਹੀਂ ਸਕਦਾ। ਉਹ ਪੁੰਗਰਦਾ ਇਸ ਕਰਕੇ ਹੈ ਕਿਉਂਕਿ ਹਨੇਰੇ 'ਚ ਰਹਿੰਦਾ ਹੈ। ਇਨਸਾਨੀ ਜੀਵਨ ਵੀ ਸਾਡਾ ਦੇਖਿਆ ਜਾਵੇ ਤਾਂ ਜਦੋਂ ਸਾਡਾ ਜਨਮ ਹੁੰਦਾ ਹੈ ਤਾਂ ਅਸੀਂ ਮਾਂ ਦੇ ਗਰਭ ਦੇ ਵਿੱਚ ਹਨੇਰੇ 'ਚ ਰਹਿੰਦੇ ਹਾਂ। ਜਿਸ ਜਿਸ ਬੱਚੇ ਦਾ ਜਨਮ ਪਹਿਲਾਂ ਹੋ ਜਾਂਦਾ, 7ਵੇਂ ਮਹੀਨੇ ਤੇ ਹੋ ਜਾਂਦਾ, 8ਵੇਂ ਮਹੀਨੇ ਤੇ ਹੋ ਜਾਂਦਾ, ਉਹ ਕਮਜ਼ੋਰ ਹੁੰਦੇ ਹੈ। ਉਹ ਹਨੇਰੇ 'ਚ ਰਹਿਣਾ ਬਹੁਤ ਜ਼ਰੂਰੀ ਹੈ ਸਾਡੇ ਲਈ। ਸਾਡੀਆਂ ਮੁਸੀਬਤਾਂ ਸਾਡੇ ਲਈ, ਸਾਨੂੰ ਲੱਗਦਾ ਕਿ ਹਨੇਰਾ ਬਣ ਕੇ ਆਈਆਂ ਨੇ, ਪਰ ਉਹ ਸਾਡੇ ਲਈ ਵਰਦਾਨ ਸਾਬਤ ਹੁੰਦੀਆਂ ਨੇ। ਇਹ ਮੇਰਾ ਨਿੱਜੀ ਤੌਰ ਤੇ ਮੰਨਣਾ ਹੈ। ਛੋਟੀ ਜਿਹੀ ਕਹਾਣੀ ਤੁਹਾਨੂੰ ਸੁਣਾਈ ਹੈ। ਜ਼ਰੂਰ ਕਰਿਓ ਕਮੈਂਟ, ਕਿੱਦਾਂ ਦੀ ਲੱਗੀ ਤੁਹਾਨੂੰ ਇਹ ਮੋਟੀਵੇਸ਼ਨਲ ਕਹਾਣੀ। ਧੰਨਵਾਦ।